ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ ਦੇ ਘਰ ਦੱਸਦੀ ਕਿ ਅੱਜ ਵਿਜੀਲੈਂਸ ਦੇ ਵੱਲੋਂ ਵੱਡੀ ਰੇਡ ਕੀਤੀ ਗਈ ਹੈ। ਇਸ ਰੇਡ ਤੋਂ ਬਾਅਦ ਵਿਜੀਲੈਂਸ ਦੇ ਵੱਲੋਂ ਮਜੀਠੀਆ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਸੂਤਰਾਂ ਅਨੁਸਾਰ ਵਿਜੀਲੈਂਸ ਮਜੀਠੀਆ ਨੂੰ ਮੋਹਾਲੀ ਲੈ ਕੇ ਜਾ ਰਹੀ ਹੈ। ਉੱਥੇ ਹੁਣ ਤੱਕ ਦੀ ਮਿਲੀ ਜਾਣਕਾਰੀ ਮੁਤਾਬਕ ਵਿਜੀਲੈਂਸ ਨੂੰ ਬਿਕਰਮ ਮਜੀਠੀਆ ਦੇ ਘਰੋਂ ਉਨੱਤੀ ਮੋਬਾਈਲ ਫੋਨ, ਚਾਰ ਲੈਪਟਾਪ, ਦੋ ਆਈਪੈਡ, ਅੱਠ ਡਾਇਰੀਆਂ ਅਤੇ ਹੋਰ ਦਸਤਾਵੇਜ਼ ਜਿਹੜੇ ਮਿਲੇ ਨੇ। ਦੱਸਦੇ ਕਿ ਬੁੱਧਵਾਰ ਸਵੇਰੇ ਪੰਦਰਾਂ ਅਧਿਕਾਰੀਆਂ ਦੀ ਟੀਮ ਵਿਜੀਲੈਂਸ ਤੇ ਐਸਐਸਪੀ ਲਖਵੀਰ ਸਿੰਘ ਦੀ ਅਗਵਾਈ ਹੇਠ ਟੀਮ ਮਜੀਠੀਆ ਦੇ ਅੰਮ੍ਰਿਤਸਰ ਸਥਿਤ ਗ੍ਰੀਨ ਐਵਨਿਊ ਘਰ ਪਹੁੰਚੀ ਤੇ ਉੱਥੇ ਰੇਡ ਨਸ਼ੇ ਦੇ ਮਾਮਲੇ ਦੇ ਵਿੱਚ ਕੀਤੀ ਗਈ ਹੈ। ਇੱਕੋ ਸਮੇਂ ਮਜੀਠੀਆ ਦੇ ਲਗਭਗ ਪੰਦਰਾਂ ਟਿਕਾਣਿਆਂ ਤੇ ਇਕੱਠੀ ਜਿਹੜੀ ਉਹ ਰੇਡ ਜਿਹੜੀ ਉਹ ਕੀਤੀ ਗਈ ਹੈ। ਇਸ ਦਰਮਿਆਨ ਬਿਕਰਮ ਮਜੀਠੀਆ ਦੀ ਵਿਜੀਲੈਂਸ ਤੇ ਐਸਐਸਪੀ ਦੇ ਨਾਲ ਤਿੱਖੀ ਬਹਿਸ ਵੀ ਹੋਈ ਹੈ। ਵਿਜੀਲੈਂਸ ਐਸਐਸਪੀ ਨੇ ਕਿਹਾ ਕਿ ਮਜੀਠੀਆ ਕਾਨੂੰਨੀ ਕੰਮ ਜਿਹੜਾ ਹੈ ਉਹ ਵਿੱਚ ਅੜਿੱਕਾ ਪਾਉਣ ਦੀ ਜਿਹੜੇ ਉਹ ਯਤਨ ਕਰ ਰਹੇ ਸਨ। ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ।
ਭਗਵੰਤ ਮਾਨ ਦੀ, ਕੇਜਰੀਵਾਲ ਦੀ ਬੁਖਲਾਹਟ ਮੈਨੂੰ ਚੁੱਪ ਕਰਾਉਣ ਦੀ, ਆਪੋਜੀਸ਼ਨ ਦੇ ਲੀਡਰਸ ਨੂੰ ਚੁੱਪ ਕਰਾਉਣ ਦੀ, ਕਿਉਂਕਿ ਬਹੁਤ ਘੱਟ ਬੋਲਦੇ ਆ, ਅੱਜ ਵੇਖਣ ਨੂੰ ਮਿਲੀ। ਜਿਨ ਅੱਜ ਮੇਰੇ ਤੇ ਕੱਲ ਰਾਤ ਨੂੰ ਵਿਜੀਲੈਂਸ ਦਾ ਪਰਚਾ ਦਰਜ ਕੀਤਾ। ਅੱਜ ਇੱਕ ਇੰਦਰਪਾਲ ਨਾਂ ਦੇ ਡੀਐਸਪੀ, ਜਿਹੜੇ ਆਪਦੇ ਆਪ ਨੂੰ ਕੋਈ ਇੰਟਰੋਡਕਸ਼ਨ ਨਹੀਂ ਦਿੱਤੀ, ਪੰਜਾਹ ਤੋਂ ਵੱਧ ਬੰਦੇ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਅਸੀਂ ਸੀਗੇ ਗ੍ਰਹਿ ਵਿਖੇ, ਉੱਥੇ ਧਾਵਾ ਬੋਲਿਆ। ਮੈਂ ਲੋਕਾਂ ਨੂੰ ਮਿਲ ਰਿਹਾ ਸੀ ਸਵੇਰੇ, ਧੱਕੇ ਨਾਲ ਮਾਰ-ਮਾਰ ਠੁੱਡੇ ਅੰਦਰ ਵੜੇ ਆ। ਹਾਂ, ਉਸ ਤੋਂ ਬਾਅਦ ਜਦ ਇੱਥੇ ਮਾਹੌਲ, ਇਸ ਗੱਲ ਤੇ ਲੋਕਾਂ ਨੇ ਇਤਰਾਜ਼ ਕੀਤਾ ਕਿ ਇਹ ਕੀ ਤਰੀਕਾ ਹੈ, ਤੁਸੀਂ ਕਾਨੂੰਨ ਨੂੰ ਅਸੀਂ ਸਬਮਿਟ ਕਰਦੇ ਹਾਂ, ਮਗਰ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ। ਉਹਨਾਂ ਨੂੰ ਫੋਨ ਆ ਰਹੇ ਸੀ ਪਿੱਛੋਂ ਭਗਵੰਤ ਮਾਨ ਦੇ ਜਾਂ ਕੇਜਰੀਵਾਲ ਦੇ ਪਿੱਛੋਂ, ਯੈਸ ਸਰ, ਯੈਸ ਸਰ ਕਰਦੇ ਸੀ ਔਰ ਆ ਕੇ ਇੱਥੇ ਧੱਕੇ ਨਾਲ ਆ ਕੇ।
ਸਾਰਾ ਸਾਰਾ ਸਾਰੇ ਪੰਜਾਬ ਦੇ ਸਾਹਮਣੇ ਹੈ ਜਿਹੜਾ ਕੁਝ ਹੋਇਆ ਹੈ, ਜਿਹੜਾ ਕੁਝ ਹੋਇਆ ਹੈ, ਜਿਹੜੇ ਵਿਜੀਲੈਂਸ ਦੇ ਅਫਸਰ ਬਦਲੇ ਗਏ ਹੈ, ਕਿੰਨੀ ਵਾਰੀ ਪਰਮਾਰ ਸਾਹਿਬ ਨੂੰ ਬਦਲਿਆ, ਉਸ ਤੋਂ ਪਹਿਲਾਂ ਬਦਲਿਆ ਹੈ, ਕਿੰਨੇ ਅਫਸਰ ਬਦਲੇ ਹੈ, ਸਾਰਿਆਂ ਨੂੰ ਪਤਾ ਹੈ।
Everything was normalized, but ਇੱਕਦਮ
ਇਹ ਕੋਈ ਲੁਕੀ ਹੋਈ ਗੱਲ ਤਾਂ ਹੈ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ।
ਨਹੀਂ, ਪਰ ਅੱਜ ਜਦੋਂ
ਜਿਹੜਾ ਕੁਝ ਹੋ ਰਿਹਾ ਹੈ ਸਾਰਿਆਂ ਦੇ ਸਾਹਮਣੇ ਹੋ ਰਿਹਾ ਹੈ।
ਲੱਗਦਾ ਕਿ ਸਿਆਸੀ ਰੰਜਿਸ਼ ਹੈ ਜੀ ਇਹ।
ਅਸੀਂ ਲੜਾਈ ਲੜੀ ਹੈ, ਅਸੀਂ ਲੜਾਈ ਲੜਾਂਗੇ, ਅਸੀਂ ਲੜਾਈ ਲੜਦੇ ਰਵਾਂਗੇ।
ਜੀ, ਪਰ ਅੱਜ ਜਦੋਂ ਟੀਮ ਆਈ ਤਾਂ ਕੀ ਕਿਹਾ?
ਬਸ ਜਿਹੜੇ ਮਜੀਠ ਮਜੀਠੇ ਦੇ ਲੋਕ ਹੈ ਉਹ ਸਾਡੇ ਨਾਲ ਖੜੇ ਸੀ, ਖੜੇ ਹੈ ਤੇ ਖੜੇ ਰਹਿਣਗੇ, ਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਕਰਦੇ ਰਵਾਂਗੇ।
ਮੈਡਮ, ਵਿਜੀਲੈਂਸ ਵੱਲੋਂ ਤੁਹਾਡੇ ਨਾਲ ਧੱਕਾ ਮੁੱਕੀ ਵੀ ਕੀਤੀ ਗਈ ਹੈ ਜੀ?
ਸਾਰੇ ਇੱਥੇ ਨੇ। ਹਾਂਜੀ,
ਵਿਜੀਲੈਂਸ ਵਿਭਾਗ ਵੱਲੋਂ ਧੱਕਾ ਮੁੱਕੀ ਵੀ ਕੀਤੀ ਗਈ?
ਉਹ ਧੱਕੇ ਨਾਲ ਅੰਦਰ ਵੜੇ ਆ। ਜਿਹੜੇ ਚੰਡੀਗੜ੍ਹ ਬੈਠੇ ਆ ਉਹ ਗੱਲ ਵੀ ਨਹੀਂ ਕਰ ਰਹੇ ਸਾਡੇ ਨਾਲ, ਸਾਨੂੰ ਪਤਾ ਨਹੀਂ।
ਫਿਰ ਹੋਇਆ ਕੀ ਅਚਾਨਕ? ਥੋੜਾ ਜਿਹਾ ਬਰੀਫ ਕਰ ਦੇ, ਕੀ ਹੋਇਆ ਕੀ ਅਚਾਨਕ, ਕਿੰਨੇ ਵਜੇ ਦਾ ਸਮਾਂ ਸੀ, ਕਿੰਨੇ ਕੁ ਲੋਕ ਆਏ, ਕਿਹੜੀ ਟੀਮ ਸੀ?
ਹੁਣ ਮੈਨੂੰ ਇਹ ਸਾਰਾ ਕੁਝ।
आज हमारी पुलिस ने, विजिलेंस और पुलिस ने अमृतसर में नौ जगह और पूरे पंजाब में पच्चीस जगह पे रेड किया, जिसमें मजीठिया जी भी भी थे।
तो देखिए, ये जो ड्रग का इशू है, जब बीजेपी अकाली दल की सरकार थी तब का शुरू हुआ था। उन्होंने ਉਹਨਾਂ ਦੇ ਸਮੇਂ 'ਚ ਹੀ ਕਈ ਡਰੱਗ ਤਸਕਰ ਜਿਹੜੇ ਉਹ ਗ੍ਰਿਫਤਾਰ ਹੋਏ, ਜਿਨ੍ਹਾਂ ਨੇ ਮਜੀਠੀਆ ਕੇ ਖਿਲਾਫ ਸਟੇਟਮੈਂਟ ਦੀ, ਪਰ ਬੀਜੇਪੀ ਅਕਾਲੀ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀ। ਉਹਦੇ ਤੋਂ ਬਾਅਦ कैप्टन अमरिंदर सिंह जी, उसके बाद कैप्टन अमरिंदर सिंह जी जब पंजाब में चुनाव लड़ने के लिए आए तो उन्होंने हाथ में गुटखा साहब ਫੜ के बोला था कि मैं नशा तस्करों को और ड्रग वालों को सबको अंदर डाल दूंगा। उन्होंने कुछ नहीं किया और पांच साल ये तमाशा चलता रहा आपके मीडिया चैनलों में, न्यूज़पेपरों में कि ये चाचे भतीजे की सरकार है। मजीठिया जी उनको चाचा बोलते थे। तो हमने तो वही वादा किया था पंजाब के लोगों के साथ कि हम करेंगे ड्रग वालों के खिलाफ कार्रवाई, जैसे हमने युद्ध नशों के विरोध शुरू किया था। उसका मतलब यह है सर, उसमें कोई भी आदमी है, कोई बड़े छोटे का सवाल नहीं है, कोई भी हो, कोई भी किसी पद में हो, किसी पार्टी में हो, किसी सरकारी ओहदे पे हो, कोई आम आदमी हो, सर उसको माफ नहीं करेंगे जिन्होंने पंजाब के हजारों लाखों नौजवानों को इस नशे की दल दल में धक्का और मौत के मुंह में डाला। सर आज इतना इतना बड़ा जो चल सुनो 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 सुनो, जब हमने युद्ध नशों के विरुद्ध शुरू किया तो ये लोग बोल रहे थे कि देखो जी, गरीब लोगों के घरों में जाते हैं, बड़े बड़े लोगों के घर में नहीं जाते।
तो इनके पास के सबूत पूरे
तो क्या बोलते थे सरदार भगवंत सिंह मान कि रुक जाओ, हम हर हर के पास जाएंगे, हम अपने प्रूफ एकत्र कर रहे हैं, हर के पास जाएंगे और जो भी आदमी नशे में इस धंधे में लगा था, जिसने ये धंधा किया है, जो धंधा कर रहा है, उसके खिलाफ कार्रवाई करेंगे सर, तां ये कार्रवाई हुई।
तो ये आपको लगता है पूरा सबूत है विजिलेंस ने तभी अरेस्ट किया है?
बिल्कुल बिल्कुल, नहीं हमने बिना सबूत से जाते नहीं भाई, हम तो जाते ही नहीं बिना सबूत से, हम कहीं जाते ही नहीं, किसी को नजायज तंग नहीं करते ना हमने, ना हमारा टीचा है कि झूठे केसों में लोगों को फंसाना है। हमारा टीचा है सर कि नशा जिन लोगों ने पंजाब में ਲਿਆਂਦਾ, नशे में जिन लोगों ने पंजाब को बदनाम किया, वो उन लोगों के खिलाफ कार्रवाई करनी करनी है।
ਸਾਡੇ ਨਾਲ ਅਮਿਤ ਸੇਠੀ ਜੁੜ ਚੁੱਕੇ ਨੇ। ਅਮਿਤ ਸੇਠੀ, ਵਿਜੀਲੈਂਸ ਨੇ ਤੇ ਪੰਜਾਬ ਪੁਲਿਸ ਨੇ ਰੇਡ ਕੀਤੀ ਹੈ ਬਿਕਰਮ ਮਜੀਠੀਆ ਦੇ ਘਰ, ਕੀ ਕੁਝ ਜਾਣਕਾਰੀ ਇਸ ਨੂੰ ਲੈ ਕੇ?
ਬਿਲਕੁਲ, ਮੈਂ ਵੀ ਦੱਸਣਾ ਚਾਹੂੰਗਾ ਕਿ ਅਗਰ ਸਵੇਰ ਤੋਂ ਹੀ ਅੱਜ ਜਿਹੜੀ ਹੈ ਵਿਕਰਮਜੀਤ ਸਿੰਘ ਮਜੀਠੀਆ ਉਹਨਾਂ ਦੇ ਘਰੇ ਜਿਹੜੀ ਹੈ ਵਿਜੀਲੈਂਸ ਤੇ ਪੁਲਿਸ ਦੀ ਜਿਹੜੀ ਹੈ ਰੇਡ ਚੱਲ ਰਹੀ ਹੈ। ਅਗਰ ਗੱਲ ਕੀਤੀ ਜਾਵੇ ਨਸ਼ੇ ਨੂੰ ਜਿਹੜਾ ਹੈ, ਅਗਰ ਨਸ਼ੇ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਹੈ ਉਹਨੂੰ ਖਤਮ ਕਰਨਾ, ਜਿਹਨੂੰ ਲੈ ਕੇ ਪੰਜਾਬ ਸਰਕਾਰ ਲਗਾਤਾਰ ਪ੍ਰਯਾਸ ਕਰ ਰਹੀ ਹੈ ਤੇ ਪਿਛਲੇ ਲੰਬੇ ਅਰਸੇ ਤੋਂ ਚਾਹੇ ਸਿਆਸੀ ਪਾਰਟੀਆਂ ਦੀ ਗੱਲ ਕਰੀਏ, ਲਗਾਤਾਰ ਬਿਕਰਮਜੀਤ ਸਿੰਘ ਮਜੀਠੀਆ ਹੋਰਾਂ ਤੇ ਆਰੋਪ ਲੱਗਦੇ ਆ ਰਹੇ ਨੇ ਕਿ ਉਹ ਨਸ਼ੇ ਦੇ ਕਾਰੋਬਾਰ ਦੇ ਵਿੱਚ ਲੀਨ ਨੇ। ਹਾਲਾਂਕਿ ਹੁਣ ਦੇਖਣਾ ਹੋਵੇਗਾ ਕਿ ਜਿਸ ਤਰ੍ਹਾਂ ਗ੍ਰਿਫਤਾਰੀ ਹੋਈ ਹੈ, ਵੱਡੀ ਕਾਰਵਾਈ ਜਿਹੜੀ ਅੱਜ ਕਹਿ ਸਕਦੇ ਹਾਂ ਕਿ ਹੋਈ ਹੈ ਤੇ ਸਵੇਰੇ ਤੋਂ ਹੀ ਜਿਹੜੀ ਆ ਉੱਥੇ ਕਾਰਵਾਈ ਚੱਲ ਰਹੀ ਸੀਗੀ।
ਜੀ
ਹੁਣ ਇਨਵੈਸਟੀਗੇਸ਼ਨ ਦਾ ਵਿਸ਼ੇ ਹੈ, ਜਦੋਂ ਰਿਮਾਂਡ ਅਗਰ ਹੋਏਗਾ, ਜਿਸ ਤਰ੍ਹਾਂ ਗ੍ਰਿਫਤਾਰੀ ਹੋਈ ਹੈ ਤੇ ਬਿਲਕੁਲ ਜਿਹੜਾ ਹੈ ਪੁਲਿਸ ਰਿਮਾਂਡ ਹੁੰਦਾ ਤੇ ਉਸ ਤੋਂ ਬਾਅਦ ਜਿਹੜੀ ਇਹ ਪੂਰੀ ਪ੍ਰਕਿਰਿਆ ਹੁੰਦੀ ਹੈ, ਜਦੋਂ ਇਹਦਾ ਪਾਲਣ ਕੀਤਾ ਜਾਵੇਗਾ ਤੇ ਰਿਮਾਂਡ ਦੇ ਵਿੱਚ ਕੀ ਚੀਜ਼ਾਂ ਖੁੱਲਦੀਆਂ ਨੇ, ਕੀ ਕੀ ਚੀਜ਼ਾਂ ਜਿਹੜੀਆਂ ਸਨ ਪੁਲਿਸ ਜਾਂ ਜਿਹੜੀ ਵਿਜੀਲੈਂਸ ਸੀਗੀ ਉਹਦੇ ਕੋਲ ਸੀਗੀ, ਜਿਸ ਆਧਾਰ ਤੇ ਜਿਹੜੀ ਹੈ ਇਹ ਪੂਰੀ ਛਾਪੇਮਾਰੀ ਹੋਈ ਤੇ ਉਸ ਤੋਂ ਬਾਅਦ ਗ੍ਰਿਫਤਾਰੀ ਹੋਈ।
ਜੀ ਜੀ
ਹੁਣ ਪੂਰਾ ਇਨਵੈਸਟੀਗੇਸ਼ਨ ਦਾ ਵਿਸ਼ਾ, ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਵਿੱਚ ਕੀ ਚੀਜ਼ਾਂ ਨਿਕਲ ਕੇ ਹੋਰ ਸਾਹਮਣੇ ਆਉਂਦੀਆਂ ਨੇ।
ਜੀ ਅਮਿਤ, ਕੀ ਕੀ ਕੁਝ ਬਰਾਮਦ ਹੋਇਆ?
ਬਿਲਕੁਲ ਮਨਪ੍ਰੀਤ, ਸੋਰਸਿਸ ਦੀ ਅਗਰ ਗੱਲ ਕਰੀਏ, ਲਗਾਤਾਰ ਬਿਲਕੁਲ ਸੋਰਸਿਸ ਜਿਹੜੇ ਪੁਲਿਸ ਦੇ ਨੇ ਉਹਨਾਂ ਨਾਲ ਗੱਲਬਾਤ ਜਿਹੜੀ ਹੈ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪੁਲਿਸ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੁਝ ਚੀਜ਼ਾਂ ਇਸ ਤਰ੍ਹਾਂ ਦੀਆਂ ਸੀਗੀਆਂ ਜਿਹੜੀਆਂ ਕਿ ਉਸ ਸਮੇਂ ਉਹਨਾਂ ਕੋਲ ਜਿਹੜੀਆਂ ਮਿਲੀਆਂ ਨੇ। ਹਾਲਾਂਕਿ ਲਗਾਤਾਰ ਜਿਹੜੇ ਨੇ ਪੁਲਿਸ ਜਿਹੜੀ ਹੈ ਇਹੀ ਕਹਿੰਦੀ ਹੈ ਕਿ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਹਾਲੇ ਬੜਾ ਸੈਂਸਿਟਿਵ ਮੈਟਰ ਹੈ, ਇਸ ਤੇ ਕੁਝ ਕਹਿਣਾ ਠੀਕ ਨਹੀਂ ਹੋਵੇਗਾ। ਜਦੋਂ ਹੁਣ ਰਿਮਾਂਡ ਹੋਏਗਾ ਉਸ ਤੋਂ ਬਾਅਦ ਪੁਲਿਸ ਨੂੰ ਇੱਕ ਪ੍ਰੈਸ ਕਾਨਫਰੰਸ ਕਰਕੇ ਵੱਡੀ ਜਾਣਕਾਰੀ ਦੇਵੇਗੀ, ਉਹਦੇ ਵਿੱਚ ਹੀ ਅਸੀਂ ਜਿਹੜਾ ਹੈ ਕੁਝ ਸਾਫ਼ ਕਹਿ ਸਕਦੇ ਹਾਂ ਕਿ ਕਿਆ ਕੋਈ ਅੰਦਰ ਬਰਾਮਦਗੀ ਹੋਈ ਹੈ ਇਸ ਆਧਾਰ ਤੇ ਜਿਹੜੀ।
ਜੀ ਜੀ ਅਮਿਤ ਜੀ ਜੀ ਅਮਿਤ, ਤੁਸੀਂ ਕਿਹਾ ਕਿ ਗ੍ਰਿਫਤਾਰੀ ਹੋਈ ਹੈ, ਆਖਿਰ ਕਿਸ ਕੇਸ ਨੂੰ ਲੈ ਕੇ ਜਿਹੜੀ ਉਹ ਗ੍ਰਿਫਤਾਰੀ ਹੋਈ ਹੈ? ਕਿਉਂਕਿ ਪਹਿਲਾਂ ਵੀ ਤੁਸੀਂ ਦੱਸਿਆ ਕਿ ਕੇਸ ਡਰੱਗ ਜਿਹੜਾ ਉਹ ਉਹਨਾਂ ਦੇ ਉੱਪਰ ਸੀਗਾ ਕੇਸ, ਡਰੱਗਸ ਦਾ ਕੇਸ।
ਮਨਪ੍ਰੀਤ, ਅਗਰ ਅੱਜ ਗੱਲ ਕਰੀਏ ਅਸੀਂ, ਜਿਸ ਤਰ੍ਹਾਂ ਵਿਜੀਲੈਂਸ ਉੱਥੇ ਪਹੁੰਚੀ ਹੈ, ਪੁਲਿਸ, ਪੰਜਾਬ ਪੁਲਿਸ ਉੱਥੇ ਪਹੁੰਚੀ ਹੈ, ਲਗਾਤਾਰ ਲਗਾਤਾਰ ਜਿਹੜੀਆਂ ਸੋਰਸਿਸ ਤੋਂ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਪੰਜਾਬ ਪੁਲਿਸ ਜਿਹੜੀ ਹੈ ਨਸ਼ੇ ਦੇ ਚੱਲਦੇ ਜਿਹੜੀ ਹੈ ਕਿ ਨਸ਼ੇ ਦੀ ਜਿਹੜੀ ਖੇਮ ਹੈ ਉਹਨੂੰ ਪੰਜਾਬ ਵਿੱਚ ਖਤਮ ਕੀਤਾ ਜਾਵੇ। ਅੰਮ੍ਰਿਤਸਰ ਦੇ ਵਿੱਚ ਕਰੀਬ ਨੌ ਜਗ੍ਹਾ ਤੇ ਜਿਹੜੀ ਹੈ ਛਾਪੇਮਾਰੀ ਅੱਜ ਜਿਹੜੀ ਹੈ ਕੀਤੀ ਗਈ ਹੈ। ਨੌ ਜਗ੍ਹਾ ਤੇ ਕੁੱਲ ਜਿਹੜੀ ਹੈ ਅੱਜ ਜਿਹੜੀ ਹੈ ਛਾਪੇਮਾਰੀ ਹੋਈ ਹੈ। ਹੋ ਸਕਦਾ ਹੈ ਕਿ ਨਸ਼ੇ ਵਾਲਾ ਜਿਹੜਾ ਮੁੱਦਾ ਹੈ, ਕਿਉਂਕਿ ਲਗਾਤਾਰ ਵਿਕਰਮਜੀਤ ਸਿੰਘ ਜਿਹੜੇ ਮਜੀਠੀਆ ਨੇ ਉਹਨਾਂ ਦਾ ਨਾਮ ਜ਼ਰੂਰ ਆਉਂਦਾ ਹੈ ਕਿ ਨਸ਼ੇ ਦੇ ਕਾਰੋਬਾਰ ਦੇ ਵਿੱਚ ਉਹਨਾਂ ਦਾ ਨਾਮ ਆਉਂਦਾ।
ਜੀ
ਹੋ ਸਕਦਾ ਹੈ ਕਿ ਉਸ ਮੈਟਰ ਦੇ ਵਿੱਚ ਹੋਵੇ, ਕਿਉਂਕਿ ਪੁਲਿਸ ਹਾਲੇ ਵੀ ਇਸ ਪੂਰੇ ਮੈਟਰ ਦੇ ਵਿੱਚ ਕੁਝ ਬੋਲਣ ਨੂੰ ਜਿਹੜੀ ਹੈ ਤਿਆਰ ਨਹੀਂ ਹੈ। ਮੀਡੀਆ ਨੂੰ ਜਿਹੜਾ ਹੈ ਜਿਸ ਜਗ੍ਹਾ ਤੇ ਉਹਨਾਂ ਦੀ ਕੋਠੀ ਹੈ ਉਸ ਤੋਂ ਕਾਫੀ ਦੂਰ ਜਿਹੜਾ ਹੈ ਰੱਖਿਆ ਗਿਆ ਸੀਗਾ ਤੇ ਜਦੋਂ ਤੱਕ ਕੋਈ ਅਫੀਸ਼ੀਅਲ ਜਿਹੜੀ ਹੈ ਜਾਣਕਾਰੀ ਨਹੀਂ ਮਿਲਦੀ, ਹਾਲਾਂਕਿ ਸਾਰਿਆਂ ਨੂੰ ਹੀ ਪਤਾ ਹੈ ਕਿ ਜੋ ਸੋਰਸਿਸ ਦੱਸ ਰਹੇ ਨੇ, ਜੋ ਸਾਡੇ ਕੋਲ ਇਨਪੁਟ ਨੇ, ਉਹ ਜਿਹੜਾ ਹੈ ਕਿ ਨਸ਼ੇ ਵੱਲ ਹੀ ਇਸ਼ਾਰਾ ਕਰਦਾ ਹੈ ਕਿ ਨਸ਼ੇ ਦਾ ਜਿਹੜਾ ਕਾਰੋਬਾਰ ਦੇ ਵਿੱਚ ਸੀਗੇ ਉਹਦੇ 'ਚ ਹੀ ਜਿਹੜੀ ਹੈ ਗ੍ਰਿਫਤਾਰੀ ਹੋਈ ਹੈ। ਜੀ
ਜੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਵੀ ਕਿਹਾ ਗਿਆ ਕਿ ਨਸ਼ੇ ਨੂੰ ਲੈ ਕੇ ਜਿਹੜੀ ਹੈ ਕਾਰਵਾਈ ਉਹ ਕੀਤੀ ਗਈ ਹੈ। ਕੀ ਕੁਝ ਲੱਗਦਾ ਹੈ ਕਿ ਅਜਿਹੀ ਨਸ਼ੇ ਨੂੰ ਹੀ ਲੈ ਕੇ ਕਾਰਵਾਈ ਹੋਵੇਗੀ, ਜਿਵੇਂ ਕਿ ਤੁਸੀਂ ਦੱਸਿਆ ਕਿ ਜਿਹੜਾ ਕੇਸ ਸੀਗਾ ਇਹਨਾਂ ਦੇ ਉੱਪਰ ਪਹਿਲਾਂ ਤੋਂ ਹੀ ਚੱਲ ਰਿਹਾ ਡਰੱਗਸ ਡਰੱਗਸ ਨੂੰ ਲੈ ਕੇ?
ਦੇਖੋ, ਆਮ ਆਦਮੀ ਪਾਰਟੀ ਵੱਲੋਂ ਜਿਹੜੀ ਹੈ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕੁਲਦੀਪ ਸਿੰਘ ਧਾਲੀਵਾਲ ਨੇ ਜਾਣਕਾਰੀ ਜਿਹੜੀ ਹੈ ਦਿੱਤੀ ਹੈ। ਜ਼ਰੂਰ ਇਹ ਆਰੋਪ ਜਿਹੜੇ ਨੇ ਲੱਗ ਰਹੇ ਨੇ। ਹਾਲਾਂਕਿ ਜਦੋਂ ਸਿਆਸੀ ਅਗਰ ਅਸੀਂ ਗੱਲ ਕਰੀਏ, ਸਿਆਸਤ ਜਿਹੜੀ ਹੈ ਉਹ ਗਰਮਾਈ ਹੋਈ ਹੈ ਜਦੋਂ ਦੀ ਗ੍ਰਿਫਤਾਰੀ ਹੋਈ ਹੈ।
ਜੀ ਜੀ ਬਿਲਕੁਲ।
ਹਾਲਾਂਕਿ ਅਗਰ ਪੁਲਿਸ ਦੀ ਗੱਲ ਕਰੀਏ, ਇਹ ਦੋਨੋਂ ਧਿਰ ਜਿਹੜੇ ਨੇ ਅਲੱਗ-ਅਲੱਗ ਨੇ। ਪੁਲਿਸ ਜਿਹੜੀ ਹੈ, ਜਿਹੜੀ ਉਹਨਾਂ ਕੋਲ ਫੈਕਟਸ ਹੁੰਦੇ ਆ, ਉਹਨਾਂ ਦੇ ਆਧਾਰ ਤੇ ਜਿਹੜੀ ਹੈ ਕੰਮ ਕਰਦੀ ਹੈ। ਤੇ ਬਿਲਕੁਲ ਜਿਹੜੇ ਫੈਕਟਸ ਨੇ, ਹੁਣ ਦੇਖਣਾ ਹੋਵੇਗਾ ਉਹ ਕੀ ਸੀਗੇ। ਜਦੋਂ ਤੱਕ ਕੋਈ ਆਫੀਸ਼ੀਅਲ ਕੋਈ ਜਾਣਕਾਰੀ, ਆਫੀਸ਼ੀਅਲ ਜਿਹੜਾ ਹੈ ਬਿਆਨ ਜਿਹੜਾ ਹੈ ਜਾਂ ਕੋਈ ਪ੍ਰੈਸ ਨੋਟ ਜਾਰੀ ਨਹੀਂ ਹੁੰਦਾ, ਉਦੋਂ ਤੱਕ ਕੁਝ ਕਹਿਣਾ ਠੀਕ ਨਹੀਂ ਹੋਵੇਗਾ। ਹਾਲਾਂਕਿ ਜ਼ਰੂਰ ਸਿਆਸੀ ਜਿਹੜੀ ਹੈ ਗਲਿਆਰੇ ਦੇ ਵਿੱਚ ਇਹੀ ਗੱਲ ਚੱਲ ਰਹੀ ਹੈ ਕਿ ਜਿਹੜਾ ਨਸ਼ੇ ਦੇ ਕਾਰੋਬਾਰ ਦੇ ਵਿੱਚ ਜਿਹੜੇ ਉਹ ਲੀਨ ਨੇ, ਉਸੇ ਚੀਜ਼ ਨੂੰ ਲੈ ਕੇ ਜਿਹੜੀ ਹੈ ਗ੍ਰਿਫਤਾਰੀ ਅੱਜ ਹੋਈ।
ਜੀ ਅਮਿਤ, ਵਧੇਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਜਿਹੜੀ ਉਹ ਕੋਈ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਜਿਹੜੀ ਜਾਣਕਾਰੀ ਨਿਕਲ ਕੇ ਜਿਸ ਦੋ ਸਾਹਮਣੇ ਆਏਗੀ, ਉਦੋਂ ਹੀ ਜਿਹੜਾ ਹੈ ਪਤਾ ਲੱਗ ਸਕਦਾ ਹੈ ਕਿ ਆਖਿਰਕਾਰ ਮਾਮਲਾ ਕਿਸ ਚੀਜ਼ ਨੂੰ ਲੈ ਕੇ ਸੀ।